ਸਿਆਣੇ ਕਹਿੰਦੇ ਆ ਵੀ ਜਨਾਨੀ ਬਾਜੀ ਦੇ ਚੱਕਰ ਦੇ ਵਿੱਚ ਕਿੱਲਿਆਂ ਦੇ ਕਿੱਲੇ ਉੱਡ ਜਾਂਦੇ ਆ। ਬਹੁਤ ਸਾਰੇ ਲੋਕਾਂ ਨੇ ਜਨਾਨੀ ਬਾਜੀ ਦੇ ਚੱਕਰ 'ਚ ਪੈ ਕੇ ਜ਼ਮੀਨ ਵੀ ਗਵਾ ਲਈ, ਪਰਿਵਾਰ ਵੀ ਗਵਾ ਲਏ, ਆਪਦੀ ਇੱਜ਼ਤ ਵੀ ਗਵਾ ਲਈ। ਜਨਾਨੀ ਬਾਜੀ ਦੇ ਵਿੱਚ ਅੱਜ ਤੱਕ ਕਿਸੇ ਬੰਦੇ ਨੇ ਕੁਝ ਨਹੀਂ ਖੱਟਿਆ, ਪਰ ਅੱਜ ਇੱਕ ਇਹੋ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਜਿਹੜੀ ਕਹਾਣੀ ਵਿੱਚ ਇੱਕ ਬੰਦੇ ਨੇ ਸਿਰਫ ਜਨਾਨੀ ਬਾਜੀ ਦੇ ਚੱਕਰ 'ਚ ਪੈ ਕੇ ਪੰਜਾਹ ਕਿੱਲੇ ਜ਼ਮੀਨ ਖੂਹ ਖਾਤੇ ਪਾਤੀ। ਦੋ ਮਿੰਟਾਂ ਦੇ ਸਵਾਦ ਦੇ ਖਾਤਰ ਪੰਜਾਹ ਕਿੱਲੇ ਜ਼ਮੀਨ ਉਡਾਤੀ ਬੰਦੇ ਨੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਹ ਕਹਾਣੀ ਹੈਗੀ ਆ ਪਟਿਆਲੇ ਜ਼ਿਲ੍ਹੇ ਦੀ। ਪਿੰਡ ਦਾ ਨਾਂ ਅਸੀਂ ਤਾਂ ਨਹੀਂ ਲੈਂਦੇ ਕਿਉਂਕਿ ਇੱਕ ਖੱਚ ਬੰਦੇ ਕਰਕੇ ਸਾਰਾ ਪਿੰਡ ਬਦਨਾਮ ਹੋ ਜਾਂਦਾ। ਦੋ ਭਰਾ ਹੁੰਦੇ ਆ, ਜਗਰੂਪ ਤੇ ਸਰੂਪ। ਜਿਹੜਾ ਸਰੂਪ ਹੁੰਦਾ ਇਹ ਵੱਡਾ ਹੁੰਦਾ ਤੇ ਜਿਹੜਾ ਜਗਰੂਪ ਹੁੰਦਾ ਇਹ ਛੋਟਾ ਹੁੰਦਾ। ਅੱਸੀ ਕਿੱਲੇ ਦੋਨਾਂ ਭਰਾਵਾਂ ਕੋਲੇ ਜ਼ਮੀਨ ਸੀ, ਪੂਰੇ ਤਗੜੇ ਸਰਦਾਰ ਸੀ, ਦੋ ਤਿੰਨ ਟਰੈਕਟਰ ਸੀ ਘਰ 'ਚ, ਸੀਰੀ ਪਾਲੀ, ਪੂਰਾ ਤਾਮਾ ਜਾਮਾ ਸੈੱਟ ਸੀਗਾ। ਤੇ ਜਗਰੂਪ ਤੇ ਸਰੂਪ ਦਾ ਪਿਓ ਸੀਗਾ ਬੋਹੜ ਸਿੰਘ। ਬੋਹੜ ਸਿੰਘ ਦਾ ਪਿੰਡ 'ਚ ਰਸੂਖ ਬਹੁਤ ਚੰਗਾ ਸੀਗਾ ਤੇ ਦਸ ਸਾਲ ਉਸ ਬੰਦੇ ਨੇ ਸਰਪੰਚੀ ਕੀਤੀ ਸੀ, ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਪਿੰਡ 'ਚ ਉਹਦੀ ਇੱਜ਼ਤ ਬਹੁਤ ਸੀਗੀ। ਚਲੋ ਜਿਹੜਾ ਸਰੂਪ ਹੁੰਦਾ ਇਹ ਤਾਂ ਦਸ ਕੁ ਕਲਾਸਾਂ ਪੜ੍ਹ ਕੇ ਖੇਤੀਬਾੜੀ 'ਚ ਵੜ ਜਾਂਦਾ ਤੇ ਜਿਹੜਾ ਜਗਰੂਪ ਹੁੰਦਾ ਇਹ ਗਾਂਹ ਪੜ੍ਹਦਾ ਰਹਿੰਦਾ, ਹੌਲੀ ਹੌਲੀ ਗੱਭਰੂ ਹੋ ਗਏ ਤੇ ਜਿਹੜਾ ਜਗਰੂਪ ਸੀ ਇਹ ਮੁੜ ਕੇ ਪਟਿਆਲੇ ਯੂਨੀਵਰਸਿਟੀ 'ਚ ਪੜ੍ਹਨ ਲੱਗ ਜਾਂਦਾ। ਹੁਣ ਵੱਡਾ ਖੇਤੀਬਾੜੀ ਕਰਨ ਲੱਗ ਗਿਆ, ਅੱਸੀ ਕਿੱਲੇ ਖੇਤੀ ਸੀ, ਨਾਲ ਸੀਰੀ ਪਾਲੀ ਰੱਖੇ ਹੋਏ ਸੀਗੇ, ਉਹ ਖੇਤੀ ਸੰਭਾਲਣ ਲੱਗ ਗਿਆ। ਚਲੋ ਜੀ ਉਹਨਾਂ ਨੂੰ ਐ ਚੱਲ ਛੋਟਾ ਪੜ੍ਹ ਜੂਗਾ, ਚਲੋ ਅਫਸਰ ਬਣ ਜੂਗਾ, ਪੈਸਾ ਧੇਲਾ ਦੇ ਕੇ ਕਿਤੇ ਨਾ ਕਿਤੇ ਲਵਾ ਲਾਂਗੇ, ਕਿਉਂਕਿ ਤਕੜੇ ਬੰਦੇ ਸੀਗੇ ਪੈਸੇ ਵਾਲੇ। ਪੜ੍ਹਨ ਦੀ ਬਜਾਏ ਵੜ ਗਿਆ ਕੁੜੀਆਂ ਵਾਲੇ ਕੰਮ 'ਚ, ਵੀ ਕਦੇ ਕਿਹੜੀ ਕੁੜੀ ਜਾਲ 'ਚ ਫਸਾ ਲਈ, ਕਦੇ ਕਿਹੜੀ ਕੁੜੀ ਜਾਲ 'ਚ ਫਸਾ ਲਈ, ਕਿਸੇ ਨੂੰ ਪੈਸਿਆਂ ਦਾ ਲਾਲਚ ਦੇ ਦਿੱਤਾ, ਕਿਸੇ ਨੂੰ ਸੂਟ ਦਵਾਤਾ, ਕਦੀ ਕਿਹਨੂੰ ਹੋਟਲ 'ਚ ਲੈ ਗਿਆ, ਕਦੇ ਕਿਹਨੂੰ ਚੰਡੀਗੜ੍ਹ ਲੈ ਗਿਆ, ਐ ਆਪਦੀ ਐਸ਼ ਪ੍ਰਸਤੀ ਕਰਨ ਲੱਗ ਗਿਆ। ਹੌਲੀ ਹੌਲੀ ਅਫੀਮ ਵੀ ਖਾਣ ਲੱਗ ਗਿਆ ਤੇ ਹੌਲੀ ਹੌਲੀ ਰਾਤ ਨੂੰ ਦਾਰੂ ਵੀ ਪੀਣ ਲੱਗ ਗਿਆ। ਹੁਣ ਪਿਓ ਤੋਂ ਖਰਚਾ ਖੁੱਲ੍ਹਾ ਮੰਗਣ ਲੱਗ ਗਿਆ ਵੀ ਲਿਆਓ ਭਾਈ ਪੈਸੇ, ਮੈਨੂੰ ਇੰਨੇ ਚਾਹੀਦੇ ਆ, ਮੈਨੂੰ ਇੰਨੇ ਚਾਹੀਦੇ ਆ। ਪਿਓ ਵੀ ਹੈਰਾਨ ਵੀ ਕਾਕਾ ਤੂੰ ਪੜ੍ਹਨ ਜਾਂਦਾ, ਤੈਨੂੰ ਚੰਗੀ ਜੀਪ ਲੈ ਕੇ ਦਿੱਤੀ ਪੜ੍ਹਨ ਵਾਸਤੇ, ਵੀ ਤੂੰ ਇੰਨਾ ਖਰਚਾ ਕਿੱਥੇ ਕਰਨ ਲੱਗ ਗਿਆ। ਚਲੋ ਜੀ ਹੌਲੀ ਹੌਲੀ ਘਰੇ ਲਾਂਭੇ ਆਉਣ ਲੱਗ ਗਏ ਵੀ ਭਾਈ ਤੁਹਾਡਾ ਮੁੰਡਾ ਆਹ ਕੁਝ ਕਰਦਾ, ਲੜਾਈਆਂ ਪੜਾਈਆਂ ਕਰਦਾ, ਕੁੜੀਆਂ ਲੈ ਕੇ ਤੁਰਿਆ ਫਿਰਦਾ, ਰਾਤੀ ਦਾਰੂ ਪੀ ਕੇ ਨੇ ਆਹ ਕਰਤੂਤ ਕੀਤੀ ਆ, ਜੇ ਕੀਤਾ ਉਹ ਕੀਤਾ। ਪਿਓ ਬੜਾ ਦੁਖੀ ਹੋ ਗਿਆ ਤੇ ਵੱਡਾ ਭਰਾ ਬੜਾ ਦੁਖੀ ਹੋ ਗਿਆ। ਜਦੋਂ ਘਰੇ ਲਾਂਭੇ ਆਉਣ ਲੱਗ ਗਏ, ਇਹ ਬੰਦਾ ਮੁੜ ਕੇ ਪਟਿਆਲੇ ਯੂਨੀਵਰਸਿਟੀ 'ਚ ਪੜ੍ਹਨੋਂ ਹਟ ਜਾਂਦਾ ਤੇ ਇਹ ਮੁੜ ਕੇ ਚੰਡੀਗੜ੍ਹ ਜਾ ਵੜਦਾ, ਉੱਥੇ ਜਾ ਕੇ ਪੜ੍ਹਨ ਲੱਗ ਜਾਂਦਾ ਵੀ ਚਲ ਮੈਂ ਘਰਦਿਆਂ ਤੋਂ ਦੂਰ ਹੋ ਜਾਂ, ਨਾ ਘਰਦਿਆਂ ਨੂੰ ਕੁਝ ਪਤਾ ਲੱਗੇ ਨਾ ਕੁਝ ਮੈਨੂੰ ਕਹਿਣਗੇ। ਉੱਥੇ ਫਿਰ ਇਹ ਬੰਦੇ ਨੇ ਰੱਜ ਕੇ ਜਨਾਨੀਬਾਜ਼ੀ ਕੀਤੀ, ਰੱਜ ਕੇ ਐਸ਼ ਕੀਤੀ, ਕਦੇ ਕਿਹੜੀ ਕੁੜੀ ਫਲੈਟ 'ਚ ਰਿਹਾ ਕਰਨੀ, ਕਦੇ ਕਿਹੜੀ ਕੁੜੀ ਫਲੈਟ 'ਚ ਰਿਹਾ ਕਰਨੀ, ਪੱਬਾਂ ਕਲੱਬਾਂ 'ਚ ਪੂਰਾ ਪੈਸਾ ਉਡਾਉਣਾ ਇਸ ਬੰਦੇ ਨੇ। ਹੁਣ ਵੱਡਾ ਭਰਾ ਇਹਨੂੰ ਸਮਝਾਇਆ ਕਰੇ ਵੀ ਕਾਕਾ ਇਹ ਕੰਮ ਚੰਗੇ ਨਹੀਂ, ਤੂੰ ਪੜ੍ਹਨੋਂ ਹਟ ਜਾ, ਤੂੰ ਘਰੇ ਆ ਜਾ, ਆਪਣੇ ਕੋਲ ਅੱਸੀ ਕਿੱਲੇ ਜ਼ਮੀਨ ਆ, ਢੂਈ ਮਾਰ ਨੌਕਰੀ ਦੀ, ਆਪਾਂ ਰਾਜੇ ਬੰਦੇ ਆ, ਤੂੰ ਇਹ ਕੰਮ ਛੱਡ ਦੇ, ਇਹ ਦਲਦਲ 'ਚ ਨਾ ਵੜ, ਇਹ ਦਲਦਲ ਤਾਂ ਰਾਜੇ ਵੀ ਨੰਗ ਹੋ ਗਏ ਸੀਗੇ। ਪਰ ਬਈ ਇਹ ਆਪਦੇ ਭਰਾ ਦੀ ਕੋਈ ਗੱਲ ਨਹੀਂ ਸੁਣਦਾ, ਇਹ ਆਪਦੇ ਭਰਾ ਨੂੰ ਕੋਈ ਵੱਧ ਘੱਟ ਬੋਲਿਆ ਕਰੇ ਸਰੂਪ ਨੂੰ, ਆਪਦੇ ਪਿਓ ਬੋਹੜ ਨੂੰ ਵੀ ਮਾੜਾ ਚੰਗਾ ਬੋਲਿਆ ਕਰੇ। ਇਹ ਕਦੇ ਛੇ ਮਹੀਨਿਆਂ ਬਾਅਦ ਘਰੇ ਪਿੰਡ ਆਇਆ ਕਰੇ, ਕਦੇ ਦੋ ਮਹੀਨਿਆਂ ਬਾਅਦ ਆਇਆ ਕਰੇ। ਹੁਣ ਜਗਰੂਪ ਨੂੰ ਆਪਦਾ ਵੱਡਾ ਭਰਾ ਸਰੂਪ ਅੱਖਾਂ 'ਚ ਰੜਕਣ ਲੱਗ ਜਾਂਦਾ ਵੀ ਇਹ ਬੰਦਾ ਮੈਨੂੰ ਸਮਝਾਉਂਦਾ ਬਹੁਤ ਆ, ਮੇਰੇ ਤੇ ਗਿਆਨ ਬਹੁਤ ਝਾੜਦਾ ਤੇ ਮੈਨੂੰ ਐਸ਼ ਨਹੀਂ ਕਰਨ ਦਿੰਦਾ। ਕਿਤੇ ਨਾ ਕਿਤੇ ਜਗਰੂਪ ਦੇ ਦਿਲ 'ਚ ਨਫ਼ਰਤ ਪੈਦਾ ਹੋ ਗਈ ਆਪਦੇ ਵੱਡੇ ਭਰਾ ਨੂੰ ਲੈ ਕੇ ਸਰੂਪ ਨੂੰ। ਚਲੋ ਜੀ, ਇਸੇ ਤਰ੍ਹਾਂ ਇਹ ਘਰੇ ਆਇਆ ਸੀ ਇੱਕ ਦਿਨ ਤੇ ਆਹੀ ਟਾਈਮ ਸੀ, ਝੋਨੇ ਝੋਨੇ ਲੋਕ ਵੱਢਦੇ ਸੀਗੇ ਤੇ ਇਹ ਖੇਤ ਜਾ ਵੜਦਾ, ਉੱਥੇ ਮੋਟਰ ਤੇ ਸਰੂਪ ਬੈਠਾ ਹੁੰਦਾ, ਮਸ਼ੀਨ ਚੱਲਦੀ ਹੁੰਦੀ ਆ ਤੇ ਇਹ ਦੋਨੇ ਭਰਾ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਖਹਿਬੜ ਪੈਂਦੇ ਆ ਤੇ ਜਗਰੂਪ ਕਹੀ ਚੱਕਦਾ, ਇਹ ਸਰੂਪ ਦੇ ਸਿਰ 'ਚ ਮਾਰ ਦਿੰਦਾ ਤੇ ਸਰੂਪ ਦੀ ਉੱਥੇ ਮੌਤ ਹੋ ਜਾਂਦੀ ਹੈ। ਇਹ ਇਹਦੇ ਭਰਾ ਨੂੰ ਮਾਰ ਕੇ ਫਿਰ ਭੱਜ ਜਾਂਦਾ, ਇਹ ਦਿੱਲੀ ਦੁੱਲੀ ਨੂੰ ਲੰਘ ਜਾਂਦਾ। ਹਜੇ ਸਰੂਪ ਦੇ ਵਿਆਹ ਨੂੰ ਸਾਲ ਕੁ ਹੋਇਆ ਸੀਗਾ, ਜਵਾਕ ਜੱਲਾ ਕੋਈ ਹੈ ਨਹੀਂ ਸੀਗਾ। ਚਲੋ ਜੀ, ਪਿਓ ਨੇ ਸੋਚਿਆ ਵੀ ਵੱਡਾ ਤਾਂ ਮਰਨ ਵਾਲਾ ਮਰ ਗਿਆ ਤੇ ਜੇ ਛੋਟਾ ਵੀ ਜੇਲ੍ਹ 'ਚ ਜਾ ਵੜਿਆ, ਸਾਡੇ ਘਰ ਦਾ ਸਾਰਾ ਕੰਮ ਹੀ ਖੂਹ ਖਾਤੇ ਪੈ ਜਾਣਾ। ਚਲੋ ਜੀ, ਪਿਓ ਨੇ ਸਰਪੰਚੀ ਕੀਤੀ ਦਸ ਸਾਲ ਬੋਹੜ ਨੇ ਤੇ ਲਿੰਕ ਉਹਦੇ ਵੀ ਚੰਗੇ ਸੀਗੇ ਕਿਉਂਕਿ ਤਗੜਾ ਸਰਦਾਰ ਸੀ, ਅੱਸੀ ਕਿੱਲਿਆਂ ਦਾ ਮਾਲਕ। ਉਹਨੇ ਵਿੱਚ ਬੰਦੇ ਬੁੰਦੇ ਪਾ ਕੇ ਤੇ ਵੱਡੇ ਮੁੰਡੇ ਦੇ ਸਹੁਰਿਆਂ ਨੂੰ ਪੰਤਾਲੀ ਲੱਖ ਰੁਪਇਆ ਦੇ ਕੇ ਰਾਜੀਨਾਮਾ ਕਰਾ ਲਿਆ ਤੇ ਉਹਨਾਂ ਨੇ ਮੁੜ ਕੇ ਆਪਦੀ ਕੁੜੀ ਦਾ ਕਿਤੇ ਗਾਂਹ ਵਿਆਹ ਕਰਤਾ, ਕਿਉਂਕਿ ਸਹੁਰਿਆਂ ਨੂੰ ਐ ਸੀ ਵੀ ਸਾਡੇ ਜਵਾਈ ਤਾਂ ਮਰਨ ਵਾਲਾ ਮਰ ਗਿਆ, ਕੱਲ੍ਹ ਨੂੰ ਕੇਸ ਲੜਾਂਗੇ, ਘਰੋਂ ਪੈਸੇ ਲਾਵਾਂਗੇ, ਉਹਨੂੰ ਫਿਰ ਕੋਈ ਦਸ ਸਾਲ ਦੀ ਸਜ਼ਾ ਹੋਊਗੀ, ਫਿਰ ਪੈਸੇ ਦੇ ਕੇ ਛੁੱਟ ਆਊਗਾ, ਪੈਸੇ ਵਾਲੇ ਬੰਦੇ ਆ, ਖਸਮਾਂ ਨੂੰ ਖਾਓ, ਛੱਡੋ ਕਲੇਸ਼। ਚਲ ਪੰਤਾਲੀ ਲੱਖ ਮਿਲਦਾ, ਪੰਤਾਲੀ ਲੱਖ ਉਹਨਾਂ ਜੇਬ 'ਚ ਪਾਇਆ, ਕੁੜੀ ਦਾ ਗਾਂਹ ਵਿਆਹ ਕਰਤਾ। ਬਾਹਰੋਂ ਬਾਹਰ ਸਾਰਾ ਉਹ ਉਹਨਾਂ ਨੇ ਨਿਬੇੜਤਾ ਕੰਮ। ਉਸ ਤੋਂ ਬਾਅਦ ਜਗਰੂਪ ਫਿਰ ਘਰੇ ਆਉਂਦਾ ਘੱਟੋ ਘੱਟ ਸੱਤਾਂ ਅੱਠਾਂ ਮਹੀਨਿਆਂ ਬਾਅਦ ਤੇ ਪਿਓ ਕਹਿੰਦਾ ਵੀ ਮਿੱਤਰਾ, ਜਿਹੜਾ ਕੁਝ ਤੂੰ ਕੀਤਾ ਉਹ ਕੀਤਾ ਬੜਾ ਗਲਤ, ਠੀਕ ਆ, ਚੱਲ ਜੋ ਹੋ ਗਿਆ ਹਵਾ ਗਿਆ ਤੇ ਮਿੱਟੀ ਪਾਓ ਤੇ ਤੂੰ ਹੁਣ ਵਿਆਹ ਕਰਾ ਲਾ ਤੇ ਆਪਦੀ ਖੇਤੀਬਾੜੀ ਸੰਭਾਲ, ਮੈਂ ਹੁਣ ਕੁਝ ਨਹੀਂ ਸੰਭਾਲ ਸਕਦਾ। ਚਲੋ ਜੀ, ਉਸ ਤੋਂ ਬਾਅਦ ਇਹ ਬੰਦਾ ਮੋਹਾਲੀ ਸਾਈਡ ਦੀ ਕਿਸੇ ਕੁੜੀ ਨਾਲ ਵਿਆਹ ਕਰਾ ਲੈਂਦਾ, ਰਚਨਾ ਸੋਨੀ ਉਹਦਾ ਨਾਂ ਹੁੰਦਾ, ਉਹਦੇ ਨਾਲ ਵਿਆਹ ਕਰਾ ਲੈਂਦਾ। ਪਹਿਲਾਂ ਇਹਨੇ ਮੋਹਾਲੀ ਨੂੰ ਰੱਖਿਆ ਫਲੈਟ 'ਚ ਸਾਲ ਕੁ, ਫਿਰ ਪਿੰਡ ਲੈ ਆਉਂਦਾ, ਪਰ ਇਹ ਬੰਦਾ ਸੁਧਰਦਾ ਨਹੀਂਗਾ। ਇਹ ਉਹੀ ਜਨਾਨੀ ਬਾਜੀ, ਕਦੇ ਕਿਹੜੀ ਕੁੜੀ ਨਾਲ ਫੋਨ ਤੇ ਗੱਲਾਂ ਬਾਤਾਂ, ਕਦੇ ਕਿਹਨੂੰ ਹੋਟਲ 'ਚ ਲੈ ਕੇ ਜਾਇਆ ਕਰਨਾ, ਕਦੇ ਕਿਹਨੂੰ ਹੋਟਲ 'ਚ ਲੈ ਕੇ ਜਾਇਆ ਕਰਨਾ। ਇਹਨਾਂ ਦੇ ਰਿਸ਼ਤੇਦਾਰ ਇਹ ਵੀ ਗੱਲ ਦੱਸਦੇ ਆ ਵੀ ਇਹ ਬੰਦਾ ਇੱਕ ਇੱਕ ਰਾਤ 'ਚ ਲੱਖ ਲੱਖ ਰੁਪਈਆ ਉਡਾ ਦਿੰਦਾ ਸੀਗਾ। ਕਾਹਦੇ ਵਾਸਤੇ? ਕਿਸੇ ਕੁੜੀ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਨਾਈਟ ਤੇ ਲੈ ਆਉਂਦਾ ਸੀ, ਕਿਸੇ ਨੂੰ ਅੱਸੀ ਹਜ਼ਾਰ ਰੁਪਈਆ ਦੇ ਕੇ ਨਾਈਟ ਤੇ ਲੈ ਆਉਂਦਾ ਸੀ, ਵੀ ਸਿਰਫ ਇੱਕ ਆਪਦੀ ਹਵਸ ਪੂਰੀ ਕਰਨ ਲਈ ਇਹ ਬੰਦਾ ਇੰਨਾ ਕੁ ਪੈਸਾ ਉਡਾਉਂਦਾ ਸੀਗਾ। ਚਲੋ ਜੀ, ਉਹ ਰਚਨਾ ਸੋਨੀ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਜਨਾਨੀ ਬਾਜ ਆ, ਦਾਰੂ ਪੀਂਦਾ, ਅਫੀਮ ਖਾਂਦਾ, ਜਵਾਕ ਜੱਲਾ ਕੋਈ ਹੋਇਆ ਨਾ। ਉਹ ਕਹਿੰਦੀ ਮੈਨੂੰ ਤਲਾਕ ਚਾਹੀਦਾ। ਚਲੋ ਜੀ, ਉਹਦੇ ਤੋਂ ਤਲਾਕ ਹੋ ਗਿਆ, ਉਹ ਵੀ ਚਲੀ ਗਈ। ਹੁਣ ਬੋਹੜ ਸਿੰਘ ਨੂੰ ਚਿੰਤਾ ਵੱਢ ਵੱਢ ਖਾਣ ਲੱਗ ਗਈ ਵੀ ਵੱਡਾ ਵੀ ਮਰ ਗਿਆ ਤੇ ਛੋਟਾ ਵਿਆਹ, ਛੋਟੇ ਦਾ ਵੀ ਤਲਾਕ ਹੋ ਗਿਆ ਤੇ ਅੱਸੀ ਕਿੱਲੇ ਜ਼ਮੀਨ ਆ, ਵੀ ਇਹ ਹੁਣ ਕੌਣ ਸਾਂਭੂਗਾ, ਵੀ ਮੈਨੂੰ ਤਾਂ ਗਾਂਹ ਕੁਝ ਦੀਂਹਦਾ ਨਹੀਂ, ਸਾਡੀ ਤਾਂ ਗਾਂਹ ਪੀੜ੍ਹੀ ਨਹੀਂ ਚੱਲਣੀ। ਚਲੋ ਜੀ, ਸਾਲ ਡੇਢ ਐਂ ਲੰਘਦਾ। ਹੁਣ ਪਿੰਡ 'ਚ ਬਦਨਾਮ ਬਹੁਤ ਜਗਰੂਪ, ਨੇੜੇ ਨੇ ਧੁੰਮ ਪਈ ਸੀ ਵੀ ਜਗਰੂਪ ਤਾਂ ਬੰਦਾ ਹੀ ਬਾਹਲਾ ਕੁੱਤਾ, ਇਹਨੇ ਤਾਂ ਭਰਾ ਮਾਰਤਾ, ਜੇ ਕਰਤਾ ਉਹ ਕਰਤਾ, ਵੀ ਜਨਾਨੀ ਬਾਜ ਆ, ਪਿੰਡ 'ਚ ਪਤਾ ਹੀ ਹੁੰਦਾ ਸਾਰਾ ਨੇੜੇ ਇਲਾਕੇ 'ਚ। ਫਿਰ ਬਠਿੰਡੇ ਸਾਈਡ ਦੀ ਕੁੜੀ ਸੀਗੀ ਗਰੀਬ ਘਰ ਦੀ, ਤੇ ਬੋਹੜ ਸਿੰਘ ਨੇ ਉਹਦਾ ਰਿਸ਼ਤਾ ਲੈ ਲਿਆ ਤੇ ਜਗਰੂਪ ਦਾ ਵਿਆਹ ਕਰਤਾ। ਚਲੋ ਜੀ, ਵਿਚਾਰੇ ਮਾੜੇ ਘਰ ਦੇ ਸੀ, ਉਹਨਾਂ ਨੇ ਜ਼ਮੀਨ ਵੇਚ ਕੇ ਕਰਤਾ ਰਿਸ਼ਤਾ ਵੀ ਚੱਲ ਮੁੰਡੇ ਨੂੰ ਅੱਸੀ ਕਿੱਲੇ ਜ਼ਮੀਨ ਆਉਂਦੀ ਆ, ਕਿਉਂਕਿ ਵੱਡੇ ਭਰਾ ਦੀ ਵੀ ਇਹਨੂੰ ਆ ਗਈ, ਕਿਉਂਕਿ ਉਹਦਾ ਕੋਈ ਜਵਾਕ ਜੱਲਾ ਹੀ ਨਹੀਂ ਹੈਗਾ ਸੀਗਾ। ਉਸ ਤੋਂ ਬਾਅਦ ਜਦੋਂ ਵਿਆਹ ਹੋ ਜਾਂਦਾ ਤੇ ਇਹ ਬੰਦਾ ਫਿਰ ਨਹੀਂ ਸੁਧਰਦਾ। ਇਹ ਫਿਰ ਚੰਡੀਗੜ੍ਹ ਲੰਘ ਜਿਆ ਕਰੇ, ਹਫ਼ਤੇ ਬਾਅਦ ਘਰੇ ਆਇਆ ਕਰੇ, ਦਸ ਦਿਨਾਂ ਬਾਅਦ ਘਰੇ ਆਇਆ ਕਰੇ, ਕਦੇ ਦਿੱਲੀ ਲੰਘ ਜੇ ਤੇ ਗੋਆ ਲੰਘ ਜੇ, ਕਦੇ ਬੰਬੇ ਲੰਘ ਜੇ। ਇਹਨੇ ਪੂਰੀ ਜਨਾਨੀ ਵੀ ਰੱਜ ਰੱਜ ਕਰਿਆ ਕਰਨੀ, ਪੈਸੇ ਡਾਈ ਆਇਆ ਕਰਨੇ, ਡਾਈ ਆਇਆ ਕਰਨੇ, ਕਦੇ ਆੜ੍ਹਤ ਤੋਂ ਲੈ ਗਿਆ, ਕਦੇ ਕਿੱਥੋਂ ਲੈ ਗਿਆ, ਖਰਚਾ ਬਹੁਤ ਖੁੱਲ੍ਹਾ ਕਰਿਆ ਕਰੇ। ਹੌਲੀ ਹੌਲੀ ਕਰਜ਼ਾ ਸਿਰ ਤੇ ਚੜ੍ਹਦਾ ਜਾਵੇ। ਹੁਣ ਬੋਹੜ ਸਿੰਘ ਨੇ ਜਗਰੂਪ ਨੂੰ ਸਮਝਾਉਣਾ ਚਾਹਿਆ, ਪਰ ਇਹ ਸਮਝਦਾ ਨਹੀਂਗਾ। ਤੇ ਜਿਹੜੀ ਇਹਦੀ ਘਰ ਵਾਲੀ ਹੁੰਦੀ ਆ, ਉਹ ਮੁੜ ਕੇ ਉਹ ਵੀ ਰੌਲਾ ਪਾਉਂਦੀ ਤੇ ਉਹ ਕਹਿੰਦੀ ਮੈਨੂੰ ਤਲਾਕ ਦਿਓ, ਮੈਂ ਨਹੀਂ ਇੱਥੇ ਰਹਿਣਾ। ਫਿਰ ਬੋਹੜ ਸਿੰਘ ਆਪਦੀ ਨੂੰਹ ਅੱਗੇ ਹੱਥ ਜੋੜਦਾ ਵੀ ਨੂੰਹ ਰਾਣੀਏ, ਜੇ ਤੂੰ ਚਲੀ ਗਈ ਨਾ ਤੇ ਸਾਡਾ ਘਰ ਮੂਧਾ ਵੱਜ ਜਾਣਾ, ਤੂੰ ਜਿਵੇਂ ਮਰਜ਼ੀ ਕਰ, ਮੇਰੀ ਧੀ ਬਣ ਕੇ ਇਸ ਬੰਦੇ ਨੂੰ ਸੁਧਾਰ ਲਾ ਤੇ ਜਵਾਕ ਜੱਲਾ ਕਰ ਲੋ, ਇਹ ਘਰ ਵਸਦਾ ਰਹਿ ਜਾਊਗਾ, ਨਹੀਂ ਤੇ ਇੱਥੇ ਕਬੂਤਰ ਬੋਲਿਆ ਕਰਨਗੇ। ਹੁਣ ਨੂੰਹ ਆਪਦੇ ਸਹੁਰੇ ਨੂੰ ਕਹਿੰਦੀ ਵੀ ਮੈਂ ਕਿਹੜੀ ਆਸ ਤੇ ਰਵਾਂ, ਮੈਨੂੰ ਗਾਂਹ ਦੀਂਹਦਾ ਨਹੀਂ ਕੁਛ, ਵੀ ਇਹ ਤਾਂ ਐਡਾ ਖੁੱਲ੍ਹਾ ਖਰਚਾ ਕਰਦਾ, ਇਹ ਤਾਂ ਜ਼ਮੀਨ ਵੇਚ ਕੇ ਖਾ ਜੂ, ਕੱਲ੍ਹ ਨੂੰ ਮੈਂ ਨੰਗ ਮਲੰਗ ਹੋ ਜੂ, ਮੇਰੇ ਜਵਾਕ ਕੀ ਖਾਣਗੇ। ਤਾਂ ਬੋਹੜ ਸਿੰਘ ਨੇ ਕੀ ਕੀਤਾ, ਤੀਹ ਕਿੱਲੇ ਜ਼ਮੀਨ ਆਪਦੀ ਨੂੰਹ ਦੇ ਨਾਂ ਲਵਾਤੀ। ਕਾਹਦੀ ਖਾਤਰ? ਵੀ ਮੇਰੀ ਨੂੰਹ ਨਾ ਜਾਵੇ ਇੱਥੋਂ, ਬਾਲ ਬੱਚਾ ਹੋ ਜੇ, ਮੇਰੇ ਪੁੱਤ ਦਾ ਘਰ ਵਸ ਜੇ। ਚਲੋ ਤੀਹ ਕਿੱਲੇ ਨੂੰਹ ਦੇ ਨਾਮ ਕਰਾਤੀ, ਨੂੰਹ ਨੇ ਅੰਮ੍ਰਿਤ ਛਕ ਲਿਆ, ਪਾਠ ਪੂਜਾ ਕਰਨ ਲੱਗ ਗਈ। ਇੱਕ ਪਾਸੇ ਘਰ ਵਾਲਾ ਜਨਾਨੀ ਬਾਜ ਸਿਰੇ ਦਾ, ਦੂਜੇ ਪਾਸੇ ਘਰ ਵਾਲੀ ਸਿੱਧੇ ਰਸਤੇ ਤੁਰ ਪਈ, ਗੁਰੂ ਘਰ ਨਾਲ ਜੁੜ ਗਈ, ਗੁਰਬਾਣੀ ਪੜ੍ਹਿਆ ਕਰੇ। ਫਿਰ ਜਗਰੂਪ ਦੇ ਘਰੇ ਦੋ ਧੀਆਂ ਨੇ ਜਨਮ ਲਿਆ ਤੇ ਦੋ ਪੁੱਤਾਂ ਨੇ, ਚਾਰ ਜਵਾਕ ਹੋ ਗਏ ਇਹਦੇ ਘਰੇ। ਜਵਾਕ ਜੱਲਾ ਹੋ ਗਿਆ, ਪਰ ਇਹ ਬੰਦਾ ਸੁਧਰਿਆ ਨਹੀਂ, ਇਹਦੇ ਉਹੀ ਹਾਲ, ਕਦੇ ਕਿਹੜੀ ਜਨਾਨੀ ਗੱਡੀ 'ਚ, ਕਦੇ ਕਿਹੜੀ ਜਨਾਨੀ ਗੱਡੀ 'ਚ, ਕਦੇ ਕੋਈ ਹੋਟਲਾਂ 'ਚ, ਕੋਈ ਕਿੱਥੇ ਕਿੱਥੇ, ਐਂ ਬਸ ਪੈਸੇ ਉਜਾੜਦਾ ਫਿਰਿਆ ਕਰੇ, ਮੋਟੀ ਫੀਮ ਖਾਇਆ ਕਰੇ, ਕੰਮ ਨੂੰ ਹੱਥ ਨਾ ਲਾਇਆ ਕਰੇ, ਬਸ ਖੇਤ ਮਾੜਾ ਜਿਹਾ ਗੇੜਾ ਕੱਢ ਆਇਆ ਕਰੇ, ਸੀਰੀ ਨਾਲ ਕਹਦੇ ਕਰੇ ਆਹ ਕਰ ਦੋ, ਜੇ ਕਰ ਦੋ, ਉਹ ਕਰ ਦੋ। ਚਲੋ ਜੀ, ਦਿਨੋਂ ਦਿਨ ਕਰਜ਼ਾ ਸਿਰ ਤੇ ਚੜ੍ਹਦਾ ਗਿਆ। ਇੱਕ ਕਿੱਲਾ ਵੇਚਿਆ, ਦੋ ਕਿੱਲੇ ਵੇਚੇ, ਚਾਰ ਵੇਚੇ, ਪੰਜ ਵੇਚੇ, ਹੌਲੀ ਹੌਲੀ ਜ਼ਮੀਨ ਵਿਕਣ ਲੱਗ ਗਈ ਤੇ ਓਨੇ ਟਾਈਮ ਤੱਕ ਬੋਹੜ ਸਿੰਘ ਦੀ ਮੌਤ ਹੋ ਗਈ। ਹੁਣ ਬੋਹੜ ਸਿੰਘ ਦੀ ਮੌਤ ਵੀ ਤਾਂ ਹੋ ਗਈ ਕਿਉਂਕਿ ਉਹਨੂੰ ਸਦਮਾ ਹੀ ਇੰਨਾ ਕੁ ਲੱਗ ਗਿਆ ਕਿ ਮੈਂ ਜ਼ਮੀਨ ਇਹ ਕਿਵੇਂ ਅੱਸੀ ਕਿੱਲੇ ਬਣਾਈ ਆ, ਉਹ ਮੈਂ ਜਾਣਦਾ, ਤੇ ਇਹ ਅੱਜ ਜ਼ਮੀਨ ਵੇਚਣ ਲੱਗ ਗਿਆ। ਹੁਣ ਪਿਓ ਮਰ ਗਿਆ, ਜਗਰੂਪ ਨੂੰ ਹੋਰ ਆਜ਼ਾਦੀ ਹੋ ਗਈ, ਘਰ ਵਾਲੀ ਦੀ ਗੱਲ ਸੁਣਿਆ ਨਾ ਕਰੇ, ਉਹ ਆਪਦੀ ਰੱਬ ਰੱਬ ਕਰਦੀ ਰਿਹਾ ਕਰੇ, ਕਿਉਂਕਿ ਉਹਨੂੰ ਵੀ ਆਸ ਸੀ ਵੀ ਚੱਲ ਤੀਹ ਕਿੱਲੇ ਤਾਂ ਮੇਰੇ ਨਾਂ ਹੈਗੀ ਆ, ਇਹ ਖਸਮਾਂ ਨੂੰ ਖਾਵੇ ਜਿੱਥੇ ਧੱਕੇ ਖਾਂਦਾ ਖਾਵੇ, ਮੇਰੇ ਚਾਰ ਜਵਾਕ ਹੈਗੇ ਆ। ਹੌਲੀ ਹੌਲੀ ਧੀਆਂ ਦਸ ਬਾਰਾਂ ਸਾਲਾਂ ਦੀਆਂ ਹੋ ਗਈਆਂ, ਮੁੰਡੇ ਵੀ ਛੇ ਸੱਤਾਂ ਸੱਤਾਂ ਸਾਲਾਂ ਦੇ ਹੋ ਗਏ, ਉਹਨੇ ਆਪਦੇ ਜਵਾਕ ਵੀ ਗੁਰਬਾਣੀ ਨਾਲ ਜੋੜ ਲਏ। ਇਹ ਬੰਦਾ ਫਿਰ ਦਿਨੋਂ ਦਿਨ ਐਡਾ ਕੁ ਜਨਾਨੀਬਾਜ਼ ਬਣਦਾ ਗਿਆ, ਜ਼ਮੀਨ ਤੇ ਹੱਥ ਧਰ ਲਿਆ, ਦੋ ਕਿੱਲੇ ਵੇਚੇ, ਚਾਰ ਵੇਚੇ, ਪੰਜ ਵੇਚੇ, ਛੇ ਵੇਚੇ, ਹੌਲੀ ਹੌਲੀ ਅੱਸੀਆਂ ਚੋਂ ਇਹ ਬੰਦਾ ਪੰਜਾਹ ਕਿੱਲੇ ਜ਼ਮੀਨ ਵੇਚ ਕੇ ਖਾ ਗਿਆ। ਜਨਾਨੀ ਬਾਜੀ ਚ ਨੇ ਪੰਜਾਹ ਦੇ ਪੰਜਾਹ ਕਿੱਲੇ ਉਡਾ ਤੇ। ਹੁਣ ਜਿਹੜੀ ਇਹਦੀ ਘਰ ਦੀ ਸੀ ਜਗਰੂਪ ਦੀ, ਹੁਣ ਉਹਦੀਆਂ ਵੀ ਧੀਆਂ ਮੰਨ ਲਓ ਵੀਹ ਬਾਈ ਸਾਲ ਦੀਆਂ ਹੋ ਗਈਆਂ, ਪੁੱਤ ਕੋਈ ਸਤਾਰਾਂ ਅਠਾਰਾਂ ਸਾਲ ਦੇ ਹੋ ਗਏ। ਫਿਰ ਉਹਨੇ ਇਹਦੇ ਪੁੱਤਾਂ ਨੂੰ ਕਿਹਾ ਵੀ ਪੁੱਤਰੋ ਗੱਲ ਸੁਣ ਲਓ, ਜਿੰਨੀ ਤੁਹਾਡੇ ਪਿਓ ਦੇ ਨਾਂ ਸੀ ਉਹ ਸਾਰੀ ਉਹਨੇ ਵੇਚ ਕੇ ਲਈ ਜੇ ਖਾ। ਆਹ ਤੀਹ ਕਿੱਲੇ ਜ਼ਮੀਨ ਮੇਰੇ ਨਾਮ ਆ, ਜੇ ਇਹ ਬਚਦੀ ਤਾਂ ਬਚਾ ਲਓ, ਆਪਦੇ ਪਿਓ ਨੂੰ ਸਿੱਧੇ ਰਸਤੇ ਪਾ ਲਓ। ਇਹ ਜਨਾਨੀਬਾਜ਼ੀ ਕਰਦਾ ਜੇ, ਇਹਨੇ ਬੜਾ ਘਰ ਉਡਾਇਆ ਨੇ, ਪੰਜਾਹ ਕਿੱਲੇ ਲੋਕਾਂ ਦੀਆਂ ਜਨਾਨੀਆਂ ਨੂੰ ਖਵਾਤੇ ਜੇ, ਇਹਨੂੰ ਸਾਂਭ ਲਓ। ਚਲੋ ਜੀ, ਮੁੜ ਕੇ ਜਗਰੂਪ ਦੇ ਪੁੱਤਰਾਂ ਨੇ ਜਗਰੂਪ ਨੂੰ ਸਮਝਾਉਣਾ ਚਾਹੀਦਾ, ਆਪਦੇ ਪਿਓ ਨੇ ਨਹੀਂ ਸਮਝਿਆ। ਫਿਰ ਉਹਨਾਂ ਨੇ ਇੱਕ ਦਿਨ ਇਹਦੀਆਂ ਦੋਨੇ ਲੱਤਾਂ ਤੋੜ ਕੇ ਇਹਨੂੰ ਮੰਜੇ ਤੇ ਪਾ ਦਿੱਤਾ। ਮੰਜੇ ਤੇ ਪੈ ਗਿਆ। ਚੱਲ ਇਲਾਜ ਤਾਂ ਫਿਰ ਕਰਾਉਣਾ ਹੀ ਸੀ, ਚਲੋ ਲੜਾਈ ਕਲੇਸ਼ 'ਚ ਲੱਤਾਂ ਟੁੱਟ ਗਈਆਂ, ਇਲਾਜ ਲੂਜ ਕਰਾਇਆ, ਪਰ ਇਹ ਬੰਦਾ ਫਿਰ ਵੀ ਨਹੀਂ ਸੁਧਰਿਆ। ਫਿਰ ਇਹ ਜਗਰੂਪ ਆਪਦਾ ਘਰ-ਬਾਰ ਛੱਡ ਜਾਂਦਾ, ਇਹ ਆਪਦਾ ਘਰ-ਬਾਰ ਛੱਡ ਜਾਂਦਾ। ਇਹਦੀ ਕਿਸੇ ਜਨਾਨੀ ਨਾਲ ਗੱਲਬਾਤ ਹੁੰਦੀ ਆ, ਉਹਦੇ ਕੋਲ ਚਲਾ ਜਾਂਦਾ, ਸਾਲ ਦੋ ਸਾਲ ਉੱਥੇ ਰਹਿੰਦਾ ਤੇ ਮੁੜ ਕੇ ਉੱਥੇ ਇਹਦੀ ਮੌਤ ਹੋ ਜਾਂਦੀ ਹੈ। ਚਲੋ ਜੀ, ਘਰ ਵਾਲੀ ਨੇ ਆਪਦੀ ਧੀਆਂ ਵੀ ਵਿਆਹਤੀਆਂ ਤੇ ਜਿਹੜੇ ਪੁੱਤ ਸੀ ਉਹ ਵੀ ਵਿਆਹ ਤੇ ਆਪਦਾ ਘਰ ਬੰਨ੍ਹ ਲਿਆ। ਚਲੋ ਜੀ, ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਦੋਨਾਂ ਪੁੱਤਾਂ ਨੂੰ ਆ ਗਈ। ਹੁਣ ਤੁਸੀਂ ਇਹ ਦੇਖੋ ਵੀ ਇੱਕ ਬੰਦੇ ਨੇ ਅੱਸੀਆਂ ਚੋਂ ਪੰਜਾਹ ਕਿੱਲੇ ਜ਼ਮੀਨ ਉਡਾਤੀ। ਉਡਾਈ ਕਾਹਦੇ ਵਿੱਚ? ਸਿਰਫ ਜਨਾਨੀਆਂ ਵਿੱਚ, ਜਨਾਨੀ ਬਾਜੀ ਦੇ ਵਿੱਚ। ਕਦੇ ਕਿਹੜੀ ਜਨਾਨੀ ਨੂੰ ਕੋਈ ਦੋ ਲੱਖ ਦੇਤਾ, ਕਿਸੇ ਨੂੰ ਪੰਜ ਲੱਖ ਦੇਤਾ, ਮਹਿੰਗੇ ਤੋਂ ਮਹਿੰਗੇ ਸੂਟ, ਕਿਸੇ ਨੂੰ ਸੋਨੇ ਦਾ ਕੋਈ ਚੈਨ ਬਣਾਤੀ, ਛਾਪਾਂ ਬਣਾਤੀਆਂ। ਕਿਉਂਕਿ ਅੱਸੀ ਕਿੱਲੇ ਜ਼ਮੀਨ ਸੀ, ਖੁੱਲ੍ਹਾ ਪੈਸਾ ਸੀਗਾ, ਮੋਟੀ ਫੀਮ, ਰਾਤ ਨੂੰ ਦਾਰੂ, ਕੰਮ ਨੂੰ ਹੱਥ ਨਾ ਲਾਉਣਾ, ਖੇਤ ਜਾ ਕੇ ਵੇਖਣਾ ਨੀ ਵੀ ਕੀ ਬਣੀ ਜਾਂਦਾ ਕੀ ਨਹੀਂ ਬਣੀ ਜਾਂਦਾ। ਕਰਜ਼ਾ ਫਿਰ ਚੜ੍ਹਨਾ ਹੀ ਸੀਗਾ। ਫਿਰ ਜ਼ਮੀਨ ਵੇਚ ਵੇਚ ਕੇ ਖਾਈ ਗਿਆ ਤੇ ਘਰ ਉਜਾੜੀ ਗਿਆ। ਅੱਸੀ ਕਿੱਲਿਆਂ ਚੋਂ ਪੰਜਾਹ ਕਿੱਲੇ ਲੋਕਾਂ ਦੀਆਂ ਜਨਾਨੀਆਂ ਨੂੰ ਖਵਾਤੇ ਆਪਦੀ ਹਵਸ ਪੂਰੀ ਕਰਨ ਲਈ ਬੰਦੇ ਨੇ। ਤੇ ਅੱਜ ਵੀ ਪਿੰਡਾਂ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਬੰਦੇ ਮੌਜੂਦ ਨੇ ਜਿਹੜੇ ਕਿ ਜਨਾਨੀ ਬਾਜੀ ਚੱਕਰਾਂ ਦੇ ਵਿੱਚ ਆਪਦੀ ਜ਼ਮੀਨ ਵੇਚ ਕੇ ਵਿਹਲੇ ਹੋਏ ਬੈਠੇ ਆ, ਸਿਰ ਤੇ ਮਣ ਮਣ ਕਰਜ਼ਾ ਚੜਾਈ ਬੈਠੇ ਆ ਤੇ ਆਪਦੇ ਪਰਿਵਾਰ ਦੇ ਵੀ ਨੱਕੋਂ ਬੁੱਲੋਂ ਲੱਥੇ ਬੈਠੇ ਆ। ਸ਼ਾਇਦ ਉਹ ਆਹ ਵੀਡੀਓ ਦੇਖ ਕੇ ਉਹਨਾਂ ਦੇ ਪੂਰਾ ਦਿਮਾਗ ਦਾ ਕੋਈ ਖਾਨਾ ਕੰਮ ਕਰਨ ਲੱਗ ਜਾਏਗੀ। ਜਨਾਨੀ ਬਾਜੀ ਦੇ ਵਿੱਚੋਂ ਅੱਜ ਤੱਕ ਕਿਸੇ ਨੇ ਕੁਝ ਨਹੀਂ ਖੱਟਿਆ, ਘਰ ਤਬਾਹ ਹੋਏ ਆ, ਹੋਰ ਪੰਡ ਕਿਸੇ ਨੇ ਨਹੀਂ ਭਰੀ ਇਸ ਕੰਮ 'ਚੋਂ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ, ਵੱਧ ਤੋਂ ਲੋਕ ਸੁਚੇਤ ਹੋਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।